ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੀਆਂ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਤੋਂ ਆਈਆਂ ਤੇ ਬਹੁਤ ਸਾਰੇ ਮਹਾਂਪੁਰਖ ਤੁਹਾਡੇ ਸਾਹਮਣੇ ਖੜੇ ਆ। ਬਾਬਾ ਗੁਰਮੀਤ ਸਿੰਘ ਜੀ ਹਜੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ, ਲੰਗਰਾਂ ਵਾਲੇ, ਉਹ ਨਾਲ ਖੜੇ ਨੇ। ਇਸੇ ਤਰ੍ਹਾਂ ਸਾਡੇ ਨਾਲ ਬਾਬਾ ਸਤਨਾਮ ਸਿੰਘ ਜੀ ਬਲੀਆਂ ਵਾਲੇ, ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ, ਭਾਈ ਖੋਸਾ ਸਾਹਿਬ ਖੜੇ ਆ, ਭਾਈ ਲਖਵੀਰ ਸਿੰਘ ਮਾਲਮ ਖੜੇ ਆ, ਬਾਬਾ ਬੋਹੜ ਸਿੰਘ ਜੀ ਤੂਤਾਂ ਵਾਲੇ ਖੜੇ ਆ, ਬਾਬਾ ਸਵਰਨਜੀਤ ਸਿੰਘ ਜੀ ਤਰਨਾ ਦਲ ਦੁਆਬਾ ਉਹ ਖੜੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਬਾਬਾ ਸਵਰਨਜੀਤ, ਬਾਬਾ ਚਰਨਜੀਤ ਸਿੰਘ ਜੀ ਮੈਂਬਰ ਸ਼੍ਰੋਮਣੀ ਕਮੇਟੀ, ਹੋਰ ਮਹਾਂਪੁਰਖਾਂ ਸੰਗਤਾਂ, ਬਹੁਤ ਸਾਰੀਆਂ ਬੱਸਾਂ ਰੋਕੀਆਂ ਹੋਈਆਂ। ਸਾਡਾ ਮਸਲਾ ਕੀ ਹੈ? ਅਸੀਂ ਕੌਮੀ ਇਨਸਾਫ ਮੋਰਚੇ ਵਿੱਚ ਜਾ ਰਹੇ ਸੀ, ਜਿਹੜਾ ਕਿ ਸਾਡਾ ਰਾਈਟ ਬਣਦਾ ਹੈ, ਸਾਡਾ ਹੱਕ ਬਣਦਾ ਸ਼ਾਂਤਮਈ ਢੰਗ ਦੇ ਨਾਲ। ਜਿਹੜੇ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ ਗੁਰਸਿੱਖ, ਉਹਨਾਂ ਦੀ ਰਿਹਾਈ ਲਈ ਪਿਛਲੇ ਦੋ ਸਾਲ ਤੋਂ ਮੋਰਚਾ ਲੱਗਾ ਹੋਇਆ ਹੈ। ਦੋ ਸਾਲ ਤੋਂ ਲਗਾਤਾਰ ਸੰਗਤਾਂ ਇੱਥੇ ਆ ਰਹੀਆਂ। ਕਦੇ ਵੀ ਪ੍ਰਸ਼ਾਸਨ ਨੇ ਜਾਂ ਸੀਐਮ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ, ਕੋਈ ਕੈਬਨਿਟ ਕੈਬਨਿਟ ਮੰਤਰੀ ਉਹਨਾਂ ਤੱਕ ਨਹੀਂ ਪਹੁੰਚਿਆ, ਕਿਸੇ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਰ ਕੇ ਉਹਨਾਂ ਨੇ ਅੱਜ ਵੱਡਾ ਪ੍ਰਦਰਸ਼ਨ ਰੱਖਿਆ ਸੀ ਕਿ ਸਾਰੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਕੇ ਆਪਾਂ ਪ੍ਰਸ਼ਾਸਨ ਨੂੰ ਹਲੂਣਾ ਦਈਏ ਵੀ ਸਾਡੀ ਗੱਲ ਸੁਣੋ ਕਿ ਕਿਉਂ ਕੱਲੇ ਉਹ ਹੀ ਨਹੀਂ ਕਿ ਚੌਦਾਂ ਪੰਦਰਾਂ ਸਿੰਘ ਜਿਹੜੇ ਪੰਜੀ ਪੰਜੀ ਸਾਲ ਤੀਹ ਤੀਹ ਸਾਲ ਤੋਂ ਬੈਠੇ ਉਹੀ ਨਹੀਂ ਕੱਲੇ, ਅਠਾਰਾਂ ਅਠਾਰਾਂ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਬੈਠੇ ਆ, ਜਿਹਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਫਰਜ਼ ਬਣਦਾ ਹੈ ਕਿ ਇਹਦੇ ਤਫਤੀਸ਼ ਕਮੇਟੀ ਬਿਠਾ ਕੇ ਤੁਰੰਤ ਉਹਨਾਂ ਨੂੰ ਰਿਹਾ ਕਰੇ। ਇਹ ਗੱਲ ਟਾਲ ਦਿੰਦੇ ਆ ਵੀ ਇਹ ਤਾਂ ਸੈਂਟਰ ਦੇ ਹੱਥ 'ਚ ਆ ਜੀ, ਸਾਰਾ ਕੁਝ ਨਹੀਂ ਸੈਂਟਰ ਦੇ ਹੱਥ 'ਚ। ਸਰਦਾਰ ਭਗਵੰਤ ਸਿੰਘ ਮਾਨ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਸੋ ਇਸ ਕਰਕੇ ਅਸੀਂ ਜਿਹੜੀਆਂ ਜਥੇਬੰਦੀਆਂ ਅੱਜ ਸ਼ਾਂਤਮਈ ਢੰਗ ਦੇ ਨਾਲ ਕੌਮੀ ਇਨਸਾਫ ਮੋਰਚੇ ਦੀ ਸ਼ਮੂਲੀਅਤ ਕਰਨ ਵਾਸਤੇ, ਹਮਾਇਤ ਕਰਨ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦੂਰਾਂ ਦਰੇਡਾਂ ਤੋਂ ਆਏ ਆ, ਅਸੀਂ ਇਹ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹ ਸਾਡਾ ਸ਼ਾਂਤਮਈ ਪ੍ਰਦਰਸ਼ਨ ਹੈ ਤੇ ਸਾਨੂੰ ਹੁਣ ਪੰਜਾਬ ਸਰਕਾਰ ਦੱਸੇ, ਪ੍ਰਸ਼ਾਸਨ ਦੱਸੇ ਕਿ ਸਾਨੂੰ ਕਿੱਧਰ ਨੂੰ ਤੋਰਨਾ ਚਾਹੁੰਦੇ ਆ। ਸਾਨੂੰ ਤੁਸੀਂ ਸ਼ਾਂਤਮਈ ਢੰਗ ਨਾਲ ਪ੍ਰਸ਼ਾਸਨ ਕਰਨ ਤੋਂ ਪ੍ਰਦਰਸ਼ਨ ਕਰਨ ਤੋਂ ਰੋਕ ਰਹੇ ਆ ਤੇ ਫਿਰ ਕੀ ਕਰਨਾ ਚਾਹੀਦਾ ਸਾਨੂੰ? ਇਸ ਵਾਸਤੇ ਤੁਸੀਂ ਇਹੋ ਜਿਹੇ ਰਾਹ ਬੰਦ ਨਹੀਂ ਕਰਨੇ ਚਾਹੀਦੇ, ਇਹ ਕੋਈ ਸਿਆਣਪ ਨਹੀਂ। ਭਗਵੰਤ ਸਿੰਘ ਮਾਨ ਤਾਂ ਆਪ ਸੰਘਰਸ਼ੀਲ ਬੰਦਾ ਹੈ, ਸਾਡੇ ਨਾਲ ਆ ਕੇ ਧਰਨਿਆਂ 'ਚ ਬਹਿੰਦੇ ਰਹੇ, ਆ ਕੇ ਗੱਲਾਂ ਕਰਦੇ ਰਹੇ ਕਿ ਇਹੋ ਜਿਹਾ ਧੱਕਾ ਨਹੀਂ ਹੋਣਾ ਚਾਹੀਦਾ, ਵਧੀਕੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹ ਵੀ ਕਹਿੰਦੇ ਰਹੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਕਰਵਾਈ ਜਾਂ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਕੁਝ ਦਿਨਾਂ 'ਚ ਹੀ ਅਸੀਂ ਸਾਂਭ ਲਵਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਕੁਰਸੀ ਮਿਲਣ ਤੋਂ ਬਾਅਦ ਚੁੱਪ ਹੋ ਗਏ। ਇਸ ਕਰਕੇ ਸਾਡੀਆਂ ਗੱਲਾਂ ਨੂੰ ਸੁਣੋ, ਸਮਝੋ, ਸਾਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਸਾਡੇ ਕੋਲੋਂ ਨਾ ਖੋਵੋ। ਇਹ ਸਾਡੀ ਸਾਰਿਆਂ ਦੀ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਿਉਂ ਨਹੀਂ ਜਾਣ ਦੇ ਰਹੇ ਤੁਹਾਨੂੰ ਇਹ?
ਸਾਨੂੰ ਤਾਂ ਕੋਈ ਦੱਸਦੇ ਨਹੀਂ ਜੀ, ਕਹਿੰਦੇ ਜੀ ਗੱਲ ਚੱਲਦੀ ਹੈ ਜੀ, ਪਰ ਗੱਲ ਕੋਈ ਨਹੀਂ ਚੱਲਦੀ। ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪੰਜ ਸੌ ਸਿੰਘ ਪਹੁੰਚਿਆ, ਉਹ ਵੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ।
ਕਿਹੜੀ ਜਗ੍ਹਾ ਜੀ?
ਕੌਮੀ ਜਿੱਥੇ
ਤਰਤਾਲੀ ਸੈਕਟਰ।
ਤਰਤਾਲੀ ਸੈਕਟਰ ਤੱਕ ਪਹੁੰਚ ਗਏ ਸੀ, ਉਹ ਤਰਤਾਲੀ ਸੈਕਟਰ ਤੋਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਤੁਸੀਂ ਇੱਥੇ ਕਿੰਨੀ ਦੇਰ ਤੱਕ ਬੈਠੋਗੇ ਹੋ?
ਅਸੀਂ ਜਦੋਂ ਤੱਕ ਜੇ ਸਾਡੇ ਬੰਦੀ ਸਿੰਘ ਉੱਥੇ ਫੜੇ ਹੋਏ ਆ, ਉਹਨਾਂ ਨਾਲ ਸਾਡਾ ਰਾਬਤਾ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਕੀ ਕਹਾਣੀ ਹੈ, ਕਿੱਥੇ ਲੈ ਗਏ ਆ, ਓਨਾ ਚਿਰ ਅਸੀਂ ਇੱਥੇ ਖੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਮੀਤ ਸਿੰਘ ਜੀ ਹਜੂਰ ਸਾਹਿਬ ਵਾਲੇ ਜੀ। ਤੇ ਆਪ ਜੀ ਨੂੰ ਪਤਾ ਹੈ ਕਿ ਜੋ ਲੰਮੇ ਸਮੇਂ ਤੋਂ ਸਰਕਾਰਾਂ ਨੇ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਰੱਖਿਆ ਆ। ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ, ਪਰ ਪੂਰੀਆਂ ਹੋਣ ਤੋਂ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਅੱਜ ਚੰਡੀਗੜ੍ਹ ਮੋਹਾਲੀ ਜਿਹੜਾ ਮੋਰਚਾ ਲੱਗਾ, ਅੱਜ ਉਹਨੂੰ ਤੀਜਾ ਸਾਲ ਲੱਗ ਚੁੱਕਿਆ, ਪਰ ਹਜੇ ਤੱਕ ਕੋਈ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਹਜੇ ਤੱਕ। ਅੱਜ ਜਿਹੜੇ ਆ ਥਾਂ ਥਾਂ ਤੇ ਇਕੱਠ ਹੋ ਰਹੇ ਨੇ, ਮੋਰਚੇ ਲੱਗੇ ਹੋਏ ਨੇ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੱਗੇ ਹੋਏ ਨੇ। ਔਰ ਅੱਜ ਵੀ ਜਿਹੜਾ ਸਾਨੂੰ ਪ੍ਰਸ਼ਾਸਨ ਨੇ ਇੱਥੇ ਰੋਕਿਆ ਆ, ਅਸੀਂ ਮੋਰਚੇ ਤੇ ਜਾਣਾ ਸੀ ਜਿੱਥੇ ਮੋਹਾਲੀ ਮੋਰਚਾ ਲੱਗਾ ਬੰਦੀ ਸਿੰਘਾਂ ਦਾ। ਅੱਜ ਤੀਜਾ ਸਾਲ ਜਿਹੜਾ ਸੱਤ ਜਨਵਰੀ ਨੂੰ ਲੱਗਾ ਸੀਗਾ ਤੇ ਅੱਜ ਉਹ ਤੀਜਾ ਸਾਲ ਹੋ ਗਿਆ ਉਸ ਮੋਰਚੇ ਨੂੰ। ਉੱਥੇ ਜਾਣਾ ਚਾਹੁੰਦੇ ਸੀਗੇ। ਅੱਜ ਬਹੁਤ ਵੱਡਾ ਜਿਹੜਾ ਮਾਰਚ ਸੀਗਾ, ਚੰਡੀਗੜ੍ਹ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ ਸੀਗਾ, ਪਰ ਉਹ ਨਹੀਂ ਅੱਜ ਕਰਨ ਦਿੱਤਾ ਤੇ ਸੰਗਤਾਂ ਨੂੰ ਥਾਂ ਥਾਈਂ ਜਿੱਧਰੋਂ ਵੀ ਰੋਡ ਕੋਈ ਪੈਂਦਾ ਉੱਥੇ ਸੰਗਤਾਂ ਜਿਹੜੀਆਂ ਸਾਰੀਆਂ ਡੱਕੀਆਂ ਹੋਈਆਂ।
ਤੇ ਗੱਲ ਕਰੀਏ ਬਾਬਾ ਜੀ, ਜਾਮ ਲੱਗਣ ਦੇ ਨਾਲ ਜਿਹੜਾ ਹੈ ਹੁਣ ਧਰਨਾ ਤੁਹਾਡਾ ਉਰੇ ਹੀ ਜਿਹੜਾ ਹੈ ਲਗਾ ਦਿੱਤਾ ਗਿਆ ਹੈ ਇੱਕ ਕਿਸਮ ਦਾ। ਲੋਕ ਬੜੇ ਪਰੇਸ਼ਾਨ ਹੋ ਰਹੇ ਨੇ ਪਿੱਛੇ ਵੀ ਗੱਡੀਆਂ ਦੇ ਉਹ ਲਖਨਊ। ਹਾਂਜੀ,
ਦੇਖੋ ਜੀ, ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੌਜਵਾਨੀ ਦੇ ਵਿੱਚ ਆ, ਜੇ ਉਹਨਾਂ ਨੇ ਕੁਝ ਕੀਤਾ, ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹਨਾਂ ਵੱਲ ਵੀ ਵੇਖੋ ਨਾ। ਸਾਨੂੰ ਤੇ ਦੋ ਚਾਰ ਘੰਟੇ ਦਾ ਇੱਥੇ ਜਾਮ ਦੇ ਵਿੱਚ ਮੁਸ਼ਕਲ ਆਉਂਦੀ ਆ, ਤੇ ਜਿਹੜੇ ਸਾਲਾਂ ਬੰਦੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਉਹਨਾਂ ਦਾ ਕੀ ਕਸੂਰ ਆ?
ਮਤਲਬ ਕਿ ਤੁਸੀਂ ਧਰਨਾ ਨਹੀਂ ਲਗਾਇਆ, ਪੁਲਿਸ ਨੇ ਰੋਕ ਲਿੱਤਾ।
ਸਾਡਾ ਤੇ ਪੁਲਿਸ ਨੇ ਧਰਨਾ ਸਮਝ ਲਓ ਲਾ ਦਿੱਤਾ, ਪੁਲਿਸ ਨੇ ਜਾਮ ਲਵਾਇਆ ਆ, ਅਸੀਂ ਨਹੀਂ, ਇਹ ਪ੍ਰਸ਼ਾਸਨ ਨੇ ਜਾਮ ਲਾਇਆ ਆ, ਅਸੀਂ ਨਹੀਂ ਲਾਇਆ।
ਅੱਛਾ ਜੀ, ਅੱਛਾ, ਤੁਸੀਂ
ਹਾਂਜੀ,
ਜਿਹੜੀ ਗੱਡੀਆਂ ਗੁੱਡੀਆਂ ਹੈ ਟਿੱਪਰ ਟੁੱਪਰ ਖੜੇ ਆ, ਤੁਸੀਂ ਤੁਹਾਡੇ ਵੱਲੋਂ ਕੋਈ ਰੋਕ ਟੋਕ ਨਹੀਂ?
ਨਹੀਂ ਸਾਡੇ ਵੱਲੋਂ ਕੋਈ ਨਹੀਂ ਹੈ ਜੀ, ਸ਼ਾਂਤਮਈ ਤਰੀਕੇ ਨਾਲ ਚੱਲਣ ਦਿਆ ਜੀ ਸਾਰਾ।
ਸਾਡੇ ਕੋਈ ਤੁਹਾਡੇ ਸ਼ਾਂਤਮਈ ਤਰੀਕੇ ਨਾਲ। ਅਗਰ ਇਹ ਜਿਹੜਾ ਹੁਣ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤੁਹਾਨੂੰ ਪੁਲਿਸ ਨੇ ਰੋਕ ਲਿੱਤਾ ਹੈ, ਅਗਰ ਫੇਰ ਵੀ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਮੰਨਿਆ ਫਿਰ ਕੀ ਕਰੋਗੇ ਜੀ?
ਦੇਖੋ ਜੀ, ਫੇਰ ਜਿੱਦਾਂ ਸਾਡੇ ਆਗੂ ਕਹਿਣਗੇ ਉਹ ਤਾਂ ਫਿਰ ਉਹਨਾਂ ਤੇ ਹੀ ਹੈ ਨਾ। ਬਾਪੂ ਗੁਰਚਰਨ ਸਿੰਘ ਹੋਣੀ ਜੇ ਜਿਹੜੇ ਮੋਰਚੇ ਦੇ ਆਗੂ ਆ, ਜਿੱਦਾਂ ਸਾਨੂੰ ਆਦੇਸ਼ ਪਹੁੰਚਾਉਣਗੇ ਅਸੀਂ ਉਸੇ ਹਿਸਾਬ ਨਾਲ ਚੱਲਾਂਗੇ।
ਇਹ ਮੋਰਚੇ ਤੇ ਜਾ ਰਹੇ ਹੋ?
ਵੱਖ-ਵੱਖ ਥਾਵਾਂ ਤੋਂ ਸੰਗਤਾਂ ਆਈਆਂ ਨੇ, ਪਰ ਇੱਕ ਹੈਰਾਨਗੀ ਦੀ ਗੱਲ ਆ ਵੀ ਇਹ ਲੋਕਤੰਤਰ ਕਹਿੰਦੇ ਆ ਕਿ ਅਸੀਂ ਲੋਕਤੰਤਰ ਦੇ ਵਿੱਚ ਆ, ਡੈਮੋਕ੍ਰੇਸੀ ਆ,
ਹਾਂਜੀ,
ਤੇ ਸਾਡੇ ਵਾਸਤੇ ਲੋਕਤੰਤਰ ਇਹ ਆ ਵੀ ਸਾਨੂੰ ਰਸਤਾ ਵੀ ਨਹੀਂ ਦਿੱਤਾ ਜਾ ਰਿਹਾ। ਪਬਲਿਕ ਬਹੁਤ ਦੂਰ ਤੱਕ ਪਰੇਸ਼ਾਨ ਆ। ਸਾਡੇ ਸਿੰਘਾਂ ਵੱਲੋਂ ਕਿਸੇ ਵੱਲੋਂ ਕੋਈ ਪਰੇਸ਼ਾਨੀ ਨਹੀਂ ਕੀਤੀ ਜਾ ਰਹੀ ਕਿਸੇ ਨੂੰ। ਉਲਟਾ ਜਿਹੜੇ ਜਿਹਦੇ ਵੀ ਦਸਤਾਰ ਬੱਧੀ ਹੋਈ ਆ, ਪੀਲੀ, ਨੀਲੀ, ਗੋਲ, ਉਹਨੂੰ ਘੇਰ ਕੇ ਤੇ ਇੱਥੇ ਖੜੇ ਕਰੀ ਜਾ ਰਹੇ ਆ। ਇਹ ਨਹੀਂ ਪੁੱਛਦੇ ਵੀ ਤੂੰ ਕਿੱਥੇ ਜਾਣਾ। ਹੁਣ ਹੋ ਸਕਦਾ ਅਸੀਂ ਮੋਰਚੇ 'ਚ ਜਾਣਾ ਹੀ ਨਾ ਹੋਵੇ, ਵਿੱਚ ਸਿਵਲ ਵੀ ਹੋਣ ਲੋਕ, ਜਿਹੜਾ ਵੀ ਆ ਰਿਹਾ ਉਹਨੂੰ ਰੋਕਿਆ ਜਾ ਰਿਹਾ। ਤੇ ਦੂਜੀ ਗੱਲ, ਅੱਜ ਤੀਜਾ ਸਾਲ ਚੜਿਆ, ਦੋ ਸਾਲ ਪੂਰੇ ਹੋ ਗਏ। ਲੋਕਤੰਤਰ ਦੀਆਂ ਡੀਂਗਾਂ ਮਾਰਨ ਵਾਲੇ ਇਹ ਅਖੌਤੀ ਆਗੂ, ਚਾਹੇ ਉਹ ਪੰਜਾਬ ਦੇ ਹੋਣ, ਚਾਹੇ ਉਹ ਸੈਂਟਰ ਦੇ ਹੋਣ, ਸਾਡੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਉਹਨਾਂ ਨੂੰ ਛੱਡਣ ਦਾ ਕੋਈ ਹਜੇ ਇਹਨਾਂ ਦਾ ਇਰਾਦਾ ਨਹੀਂ ਹੈਗਾ। ਕਿਉਂ ਇਹ ਇਹ ਸਾਫ਼ ਦਿਸਦਾ ਆ, ਬਹੁਤ ਸਾਰੇ ਆਗੂਆਂ ਨੂੰ, ਵੀਰਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਘਰਾਂ 'ਚ ਘੇਰਿਆ। ਜਿਹੜੇ ਘਰਾਂ ਤੋਂ ਨਿਕਲਣ 'ਚ ਕਾਮਯਾਬ ਹੋ ਗਏ, ਉਹਨਾਂ ਨੂੰ ਰਸਤੇ 'ਚ ਘੇਰ ਲਿਆ। ਜਿਹੜੇ ਰਸਤੇ ਤੋਂ ਹੋ ਕੇ ਉੱਥੇ ਚਲੇ ਗਏ, ਉਹਨਾਂ ਨੂੰ ਗਾਂਹ ਥਾਣਿਆਂ 'ਚ ਲੈ ਗਏ ਆ। ਮਤਲਬ ਬੰਦੀ ਸੰਗਤ ਕੀ ਛੱਡਣੇ ਆ, ਨਵਿਆਂ ਨੂੰ ਬੰਦੀ ਬਣਾਉਣ ਵਾਲੇ ਰਸਤੇ ਤੇ ਤੁਰੀਆਂ ਹੋਈਆਂ ਸਰਕਾਰਾਂ। ਸੋ ਇਸ ਕਰਕੇ ਬਹੁਤ ਮੰਦਭਾਗੀ ਗੱਲ ਆ, ਇਹ ਕਿਸੇ ਕੀਮਤ ਦੇ ਉੱਤੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਇਹ, ਤੇ ਇਹ ਜਿਹੜਾ ਸ਼ਰੇਆਮ ਧੱਕਾ ਹੋ ਰਿਹਾ।
ਤੇ ਹੁਣ ਤੁਸੀਂ ਮੋਰਚੇ ਤੇ ਜਾਣਾ ਸੀ ਤੇ ਤੁਹਾਨੂੰ ਹੁਣ ਜਿਹੜਾ ਹੈ ਅ, ਪੁਲਿਸ ਨੇ ਖਰੜ ਦੇ ਵਿੱਚ ਰੋਕ ਲਿੱਤਾ ਹੈ। ਲੋਕ ਬੜੇ ਪਰੇਸ਼ਾਨ ਹੋ ਰਹੇ ਨੇ ਬਾਬਾ ਜੀ, ਕੀ ਕਹਿਣਾ
ਆ ਦੇਖੋ, ਸੰਗਤ ਹੋਰ ਵੀ ਆ ਰਹੀ ਆ, ਦੂਰੋਂ ਦੂਰੋਂ ਆ ਰਹੀਆਂ ਨੇ ਸੰਗਤਾਂ। ਮਤਲਬ ਇਹ ਕੋਈ ਇੱਕ ਥਾਂ ਨਹੀਂ, ਇਹ ਤਾਂ ਜਿਹੜਾ ਘਰੋਂ ਸਿੱਖ ਤੁਰ ਪਿਆ, ਇਹ ਕੰਧ ਤੇ ਲਿਖਿਆ ਸਰਕਾਰ ਪੜ੍ਹ ਲੈ ਵੀ ਇਹ ਸਿੱਖ ਜਿਹੜੇ ਆ ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦੇ ਸਮੁੱਚੀ ਟੀਮ ਦੇ ਨਾਲ ਖੜੇ ਆ।
ਹਾਂਜੀ ਜੀ
ਜਿੰਨਾ ਚਿਰ ਤੁਸੀਂ ਉਹਨਾਂ ਨੂੰ ਰਿਹਾ ਨਹੀਂ ਕਰਦੇ, ਰੋਸ ਥੰਮਣ ਵਾਲਾ ਨਹੀਂ ਹੈਗਾ।
ਤੇ ਕਈ ਅਸੀਂ ਨਾ ਬੀਜੇਪੀ ਆਗੂਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਕੇਂਦਰ ਸਰਕਾਰ ਨੇ ਜਿਹੜਾ ਹੈ ਬੰਦੀ ਸਿੰਘਾਂ ਦੀ ਰਿਹਾਈ ਕੀਤੀ, ਕਹਿੰਦੇ ਕਾਨੂੰਨੀ ਅੜਚਨਾਂ ਆ ਰਹੀਆਂ ਨੇ ਕੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕੋਈ ਕਾਨੂੰਨੀ ਅੜਚਣ ਨਹੀਂ, ਸਜ਼ਾਵਾਂ ਤੇ ਪੂਰੀਆਂ ਹੋ ਗਈਆਂ। ਜਿੰਨੀ ਜੁਡੀਸ਼ਰੀ ਨੇ ਸਜ਼ਾ ਸੁਣਾਈ ਉਹ ਪੂਰੀ ਹੋ ਚੁੱਕੀ ਆ, ਤੇ ਜਿਹੜੀ ਸਜ਼ਾ ਹੀ ਪੂਰੀ ਹੋ ਗਈ ਉਹਦਾ ਫਿਰ ਕੀ ਕੀਤਾ ਜਾਊਗਾ? ਜਦ ਜਿਹੜੀਆਂ ਸਜ਼ਾ ਹੀ ਪੂਰੀਆਂ ਹੋ ਗਈਆਂ, ਪੂਰੀ ਹੋਣ ਤੋਂ ਬਾਅਦ ਵੀ ਨਹੀਂ ਛੱਡਦੇ।
ਅਗਰ ਸਰਕਾਰ ਫੇਰ ਵੀ ਨਾ ਮੰਨੀ, ਫਿਰ ਕੀ ਕਰੋਗੇ ਜੀ?
ਫਿਰ ਖਾਲਸਾ ਪੰਥ ਸਕਸ਼ਮ ਆ, ਜੋ ਖਾਲਸਾ ਪੰਥ ਉੱਥੇ ਗੁਰਮਤਾ ਕਰੂਗਾ ਉਹਦੇ ਨਾਲ ਚੱਲਿਆ ਜਾਊਗਾ ਜੀ।
ਤੇ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਸੰਗਤਾਂ ਨੂੰ, ਸੰਗਤਾਂ ਨੇ ਤੇ ਆਪਣਾ ਜਿਹੜਾ ਫਰਜ਼ ਸੀ ਉਹ ਅਦਾ ਕਰ ਦਿੱਤਾ ਜੀ।
ਜੀ।
ਸੰਗਤ ਉੱਠ ਕੇ ਆ ਸਕਦੀ ਆ, ਸੰਗਤ ਧਰਨਾ ਪ੍ਰਦਰਸ਼ਨ ਕਰ ਸਕਦੀ ਆ, ਮੁਜ਼ਾਹਰਾ ਕਰ ਸਕਦੀ ਆ, ਉਹ ਸੰਗਤ ਕਰ ਰਹੀ ਆ, ਹਨਾ, ਡੈਮੋਕ੍ਰੇਸੀ ਦੇ ਵਿੱਚ ਰਹਿ ਕੇ। ਤੇ ਸੰਗਤ ਨੇ ਆਪਣਾ ਫਰਜ਼ ਅਦਾ ਕਰ ਦਿੱਤਾ, ਹੁਣ ਦੇਖਣਾ ਸਰਕਾਰਾਂ ਨੇ ਆ।